ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਅੱਜ ਆਪਾਂ ਤੁਹਾਨੂੰ ਬਾਹਾਂ ਦੀ ਸਿਲਾਈ ਬਾਰੇ ਦੱਸ ਰਹੇ ਹਾਂ। ਜਿਵੇਂ ਕਿ ਆਪਾਂ ਦੇਖੋ ਬਾਹਾਂ ਦੀ ਸਿਲਾਈ ਲਾਉਂਦੇ ਹਾਂ, ਉਹਦੇ ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਛੱਡ ਦਿੰਦੇ ਹਾਂ, ਜਿਹੜੀਆਂ ਕਿ ਆਪਾਂ ਜਦੋਂ ਸੂਟ ਪਾਉਂਦੇ ਹਾਂ ਆਪਾਂ ਨੂੰ ਬਿਲਕੁਲ ਸਹੀ ਨਹੀਂ ਲੱਗਦਾ। ਅਤੇ ਇਹਦੇ ਲਈ ਪਹਿਲਾਂ ਆਪਾਂ ਮੂਹਰੀ ਨਾਪ ਲਾਂਗੇ ਜੀ। ਮੂਹਰੀ ਆਪਾਂ ਨੇ ਇਹਦੀ 6 ਤੋਂ 2 ਵੀ ਪੁਆਇੰਟ ਉੱਪਰ ਰੱਖਣੀ ਹੈ, 6 2 ਮੂਹਰੀ ਰੱਖਣੀ ਹੈ ਜੀ ਇਹਦੀ। ਅਤੇ ਮੋਢੇ ਦਾ ਕਟਿੰਗ ਵੇਲੇ ਹੋ ਜਾਂਦਾ ਜੀ ਵੀ ਕਿੰਨਾ ਮੋਢਾ ਰੱਖਣਾ। ਇੱਥੇ ਆਪਾਂ ਮੋਢੇ ਦਾ ਨਿਸ਼ਾਨ ਲਾਇਆ ਜੀ। ਇਹ ਮੂਹਰੇ ਆਪਾਂ ਵੀ ਜਿੰਨੀ ਬਾਜੂ ਦੀ ਮੂਹਰੀ ਰੱਖਣੀ ਆ ਉਹਦਾ ਨਿਸ਼ਾਨ ਲਾਇਆ। ਕੁਛ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਇੱਥੋਂ ਇਸ ਪੁਆਇੰਟ ਤੋਂ ਲਾ ਕੇ ਉਸ ਪੁਆਇੰਟ ਤੱਕ ਨਿਸ਼ਾਨ ਲਾ ਲੈਂਦੀਆਂ ਨੇ, ਜਿਹੜੇ ਬਿਲਕੁਲ ਗਲਤ ਨੇ ਜੀ। ਬਾਕੀ ਜੇ ਹੱਦ ਤੋਂ ਜ਼ਿਆਦਾ ਭਾਰਾ ਬੰਦਾ ਗਾ ਤਾਂ ਆਪਾਂ ਉਹ ਇਹ ਨਿਸ਼ਾਨ ਐਵੇਂ ਲਾ ਸਕਦੇ ਹਾਂ, ਪਰ ਉਹਨਾਂ ਦੇ ਵੀ ਇਸ ਤਰੀਕੇ ਨਾਲ ਨਹੀਂ ਲੱਗਦਾ ਜੀ ਨਿਸ਼ਾਨ। ਫਿਰ ਵੀ ਥੋੜ੍ਹਾ ਬਹੁਤਾ ਲਾ ਲਓ ਵੀ ਸੈਟਿੰਗ ਕਰਨੀ ਪੈਂਦੀ ਹੈ। ਜਿਹੜੀ ਕਿ ਜੇਕਰ ਆਪਾਂ ਪਤਲੀ ਨਾਪ ਦੀ ਬਾਜੂ ਬਣਾ ਰਹੇ ਹਾਂ ਤਾਂ ਉਹਦਾ ਨਿਸ਼ਾਨ ਅਲੱਗ ਤਰੀਕੇ ਤੋਂ ਲੱਗਦਾ। ਜਦੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ ਜੀ, ਤਾਂ ਜਿਹੜੇ ਆਪਣੇ ਬਾਹਾਂ ਦੇ ਸੈਂਟਰ ਜੇ ਚੋਂ ਨੀਚੇ ਜੇ ਕੱਪੜਾ ਲਮਕਣ ਲੱਗ ਜਾਂਦਾ, ਉਸ ਤਰੀਕੇ ਨਾਲ ਜਿਹੜੀਆਂ ਆਪਾਂ ਬਾਹਾਂ ਆਪਣੀਆਂ ਲਮਕਦੀਆਂ ਜੀ ਰਹਿੰਦੀਆਂ ਨੇ। ਇਹ ਆਪਾਂ ਨੇ ਕੀ ਕਰਨਾ ਜੀ, ਜਿੱਥੇ ਆਪਾਂ ਮੋਢਾ ਰੱਖਣਾ ਉਹ ਤੋਂ 0.75 ਇੰਚ ਉੱਪਰ ਵਧਾ ਕੇ ਮੈਂ ਨਿਸ਼ਾਨ ਲਾਇਆ ਗਾ, ਉਸ ਹਿਸਾਬ ਨਾਲ ਆਪਾਂ ਇੰਚੀ ਟੇਪ ਦਾ ਨਿਸ਼ਾਨ ਲਾ ਲਾਂਗੇ। ਜੇਕਰ ਜ਼ਿਆਦਾ ਵੀ ਪਤਲਾ ਬੰਦਾ ਗਾ ਤਾਂ ਉਹਦੇ ਤੁਸੀਂ 2.5 ਇੰਚ ਛੱਡ ਕੇ ਸ਼ੇਪ ਨੀਚੇ ਨੂੰ ਵੀ ਮੋਢੇ ਤੱਕ ਨਿਸ਼ਾਨ ਲੈ ਜਾਣਾ ਗਾ। ਜੇਕਰ ਵੀ ਭਾਰੀ ਹੈ ਤਾਂ ਤੁਸੀਂ ਥੋੜ੍ਹਾ ਜਿਹਾ ਵੀ ਦੂਰੋਂ ਲੈ ਜਾਣਾ। ਜਿਵੇਂ ਇਹਦਾ ਮੈਂ 3, 3.5 ਇੰਚ 'ਤੇ ਲਾਇਆ ਜੀ, ਇਹਦੀ ਸ਼ੇਪ ਆਪਾਂ ਇੱਥੋਂ ਦੇਤੀ। ਇਹਦੇ ਨਾਲ ਜਿਹੜੀਆਂ ਆਪਣੀਆਂ ਬਾਹਾਂ ਨੇ, ਬਾਹਾਂ ਦਾ ਕੱਪੜਾ ਨੀਚੇ ਜੇ ਨੂੰ ਸੈਂਟਰ ਜੇ ਚੋਂ ਨਹੀਂ ਲਮਕਦਾ ਅਤੇ ਸਿਲਾਈ ਦੀ ਸ਼ੇਪ ਆ ਜਾਂਦੀ ਹੈ ਜੀ। ਹੋਰ ਆਪਾਂ ਨੂੰ ਕੋਈ ਸ਼ੇਪਰ ਫੱਟੀ ਦੀ ਜ਼ਰੂਰਤ ਨਹੀਂ। ਹੁਣ ਆਪਾਂ ਸਿਲਾਈ ਲਾ ਲੈਂਦੇ ਹਾਂ ਜੀ। ਮੈਂ ਤੁਹਾਨੂੰ ਸਿਲਾਈ 'ਤੇ ਵੀ ਦੱਸਦੀ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਕਿੱਥੋਂ ਆਪਾਂ ਨੇ ਜਿਹੜਾ ਇਹ ਨਿਸ਼ਾਨ ਹੈ ਕਿੱਧਰ ਨੂੰ ਚੱਕਣਾ, ਕਿਉਂਕਿ ਕੈਮਰੇ ਦੇ ਵਿੱਚ ਦੂਰੋਂ ਨਹੀਂ ਪਤਾ ਲੱਗਦਾ। ਪਤਲੇ ਬੰਦੇ ਦੇ ਤਾਂ ਖਾਸ ਦਿੱਕਤ ਆਉਂਦੀ ਹੈ ਜੀ ਇਹ, ਜਦੋਂ ਆਪਾਂ ਬਾਹਾਂ ਜੜਦੇ ਹਾਂ। ਇਹ ਦੇਖੋ ਜੀ, ਮੇਰੇ ਦੋ ਨਿਸ਼ਾਨ ਲਾਏ ਹੋਏ ਨੇ। ਜੇਕਰ ਪਤਲਾ ਤਾਂ ਥੋੜ੍ਹੇ ਜਿਹੇ ਜਿਹੜਾ ਮੈਂ ਮੋਢੇ ਦੇ ਨੇੜੇ ਵਾਲਾ ਨਿਸ਼ਾਨ ਆ ਉੱਥੋਂ ਸ਼ੇਪ ਦੇ ਦਿਓ। ਜੇਕਰ ਵੀ ਭਾਰੀ ਬੰਦਾ ਤਾਂ ਥੋੜ੍ਹੀ ਜਿਹੀ ਦੂਰ ਤੋਂ ਸ਼ੇਪ ਦੇ ਦਿਓ, ਜਿਵੇਂ ਮੈਂ ਇੱਥੋਂ ਲਾਇਆ ਗਾ। ਇਹ ਦੇਖੋ ਜੀ, ਇੱਥੋਂ ਆਪਾਂ ਮੋਢੇ ਦੇ ਨਿਸ਼ਾਨ ਨਾਲ ਇਹਨੂੰ ਜਿਹੜਾ ਐਂਡ ਕਰ ਦਾਂਗੇ ਇਸ ਬਾਜੂ ਦੀ ਸਿਲਾਈ ਦਾ। ਇੱਥੋਂ ਆਪਾਂ ਪੱਕੀ ਕਰ ਦਾਂਗੇ ਜੀ ਸਿਲਾਈ, ਕਿਉਂਕਿ ਉੱਧੜੇ ਨਾ। ਤਰੀਕੇ ਨਾਲ ਤੁਸੀਂ ਬਾਜੂ ਦੇ ਨਿਸ਼ਾਨ ਜਿਹੜੇ ਲਾਇਆ ਕਰੋ ਜੀ, ਕੋਈ ਤੁਹਾਨੂੰ ਸ਼ੇਪਰ ਫੱਟੀ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਇੰਚੀ ਟੇਪ ਇਹ ਤਰੀਕੇ ਨਾਲ ਰੱਖਣਾ ਜੀ। ਹੁਣ ਆਪਾਂ ਜਿਹੜਾ ਕੱਪੜਾ ਗਾ ਉਹ ਜ਼ਰੂਰ ਕਟਿੰਗ ਕਰ ਦਿਆ ਕਰੋ, ਜਿਹੜਾ ਆਪਾਂ ਫਾਲਤੂ ਕੱਪੜਾ ਰੱਖਦੇ ਹਾਂ, ਕਿਉਂਕਿ 1.5 ਇੰਚ ਤੋਂ ਵੱਧ ਕੱਪੜਾ ਰੱਖਿਆ ਹੋਇਆ ਵਧੀਆ ਨਹੀਂ ਲੱਗਦਾ, ਫਿਰ ਉਹ ਅੰਦਰ ਬੁਲਬੁਲੇ ਜਿਹੇ ਬਣੀ ਜਾਂਦੇ ਨੇ। ਹੁਣ ਦੇਖ ਸਕਦੇ ਹੋ ਜੀ, ਆਪਾਂ ਬਾਜੂ ਦੀ ਜਿਹੜੀ ਪ੍ਰੈਸ ਕਰਤੀ।
ਇਹ ਕੈਮਰੇ 'ਚ ਆ ਰਹੀ ਹੈ ਜੀ ਐਵੇਂ ਬਾਜੂ, ਕਿਉਂਕਿ ਇਹਨਾਂ ਦੀ ਮੂਹਰੀ ਕਾਫੀ ਖੁੱਲ੍ਹੀ ਹੈ, 6 ਇੰਚ ਦੀ ਮੂਹਰੀ ਹੈ ਜੀ। ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਾਇਆ ਕਰੋ। ਇਹ ਦੇਖੋ, ਉੱਪਰ ਚੱਕੇ ਤੋਂ ਪਤਾ ਲੱਗਦਾ ਵੀ ਸ਼ੇਪ ਆਈ ਹੋਈ ਹੈ। ਇਹ ਦੇਖੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਾਇਆ ਕਰੋ, ਤੁਹਾਨੂੰ ਬਿਲਕੁਲ ਕੋਈ ਦਿੱਕਤ ਨਹੀਂ ਆਊਗੀ ਸਿਲਾਈ 'ਚ। ਤੁਹਾਡੀ ਸਿਲਾਈ ਨੂੰ ਹਰ ਕੋਈ ਪੁੱਛੂਗਾ ਵੀ ਤੁਸੀਂ ਕਿੱਥੋਂ ਬਣਵਾਇਆ ਸੂਟ। ਜੇਕਰ ਵੀਡੀਓ ਵਧੀਆ ਲੱਗੀ ਜੀ ਤਾਂ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।